ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ।
ਯਾਰ ਚਲਾ,
ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ, ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਟੋਟਲ 5 ਐਨੀਮਲ ਸੇਲ ਆ, 3 ਸੂਏ ਵੇ, 2 ਗੱਭਣ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾਦ ਕਿੰਨਵਾਂ ਸੂਆ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਗੁਰਦਿੱਤ ਸਿੰਘ ਆ, ਪਿੰਡ ਚੜਿੱਕਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ।
ਮੋਬਾਈਲ ਨੰਬਰ ਜੀ?
79017 ਜੀ 55663 ਆ ਜੀ।
ਠੀਕ ਆ ਬਾਈ, ਇੱਕ ਨੰਬਰ HF ਤੋਂ ਸ਼ੁਰੂ ਕਰ ਲੈਨੇ ਆ। ਕਦੋਂ ਸੂਈ ਆ ਬਾਈ ਇਹ?
ਇਹ ਵੀਰ ਕੱਲ ਦੀ ਸੂਈ ਆ ਸੁਬਾਹ ਦੀ।
ਠੀਕ ਆ ਜੀ, ਬੱਚਾ ਕੀ ਦਿੱਤਾ ਜੀ?
ਜੇ ਮਗਰ ਵੱਛਾ ਏ।
ਠੀਕ ਆ ਬਾਈ।
ਜੇਰੇ ਦੀ ਪਈ ਆ 9:30 10 ਵਜੇ।
ਡਨ ਆ ਜਮਾਂ ਜੀਰਾ।
ਜਮਾਂ ਡਨ ਆ।
ਆ ਨਾੜੂਆ ਚੈੱਕ ਕਰ ਲਓ ਜੀ।
ਹਾਂ,
ਤੇ ਕਿੰਨਵਾਂ ਸੂਆ ਸੂਈ ਆ ਬਾਈ ਇਹ?
ਸੂਆ ਦੂਜਾ ਭਰਾ।
ਠੀਕ ਆ ਜੀ।
ਹਾਂ
ਤੇ ਹੁਣ ਜਿਹੜਾ ਭਾਂਡੇ ਵਾਲਾ ਬੌਲਾ ਕਿੰਨਾ ਤਿਆਰ ਆ?
ਬਾਈ, ਕੱਲ ਦੀ ਸੂਈ ਠਾਂ ਗਾਂ ਦੀਆਂ ਤਿੰਨ ਚਵਾਈਆਂ ਹੋਈਆਂ, ਇੱਕ ਤੇ ਜੋ ਜੇਰ ਪਈ ਉਦੋਂ ਤੜਕੇ, ਇੱਕ ਆਥਣੇ ਤੇ ਇੱਕ ਹੁਣ।
ਠੀਕ ਆ ਜੀ।
ਠੀਕ ਆ, ਹੁਣ ਤੜਕੇ ਸੁਬਾਹ ਦੀ ਹੋਈ ਆ 5 ਵਜੇ ਦੀ ਗਾਂ ਦੀ ਚਵਾਈ, 10 ਵੱਜ ਚੁੱਕੇ ਹੋਣਗੇ, 9-10 ਦਾ ਟਾਈਮ ਹੋ।
ਠੀਕ ਹੈ, ਹਾਂਜੀ।
ਠੀਕ ਆ, ਹੁਣ ਇਹਦਾ ਜਿਹੜਾ ਰੈਡੀ ਬੋਲਾ ਹੋਊਗਾ 18 ਕਿਲੋ, ਖੱਟੇ ਰੰਗ ਦਾ ਬੋਲਾ ਹੋਊ, ਧਾਰਾਂ ਮਾਰ ਕੇ ਵਿਖਾਊ।
18 ਕਿਲੋ ਭਾਂਡੇ 'ਚ ਪਾ ਕੇ ਲੈ ਜੇ।
ਹਾਂ, 26 ਕਿਲੋ ਦੁੱਧ ਪਲੂਨ ਨੇ ਦਿੱਤਾ, ਇਹਦੇ ਅੱਗੇ ਪਲੱਸ ਜਾਊਗੀ ਜੇ ਸੇਵਾ ਚੰਗੀ ਹੋਈ ਤਾਂ।
ਠੀਕ ਹੈ, ਤੋਰ ਕੇ ਦਿਖਾ ਦੀ ਵੀਰੇ।
ਬਾਕੀ ਲੇਵਾ ਹੀ ਦੱਸਦਾ ਤੈਨੂੰ ਯਾਰ, ਲੈ
ਬਾਕੀ ਸਹੀ ਗੱਲ ਹੈ, ਸੋਹਣਾ ਲੇਵਾ, ਵੱਡਾ, ਸ਼ਾਨਦਾਰ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲੇ। 18 ਲੀਟਰ ਬਾਈ ਦੱਸਦਾ ਬੌਲਾ ਤਿਆਰ ਆ।
ਆ ਵਿਖਾ ਵੀ ਦਿੰਦੇ ਆ, ਇੱਧਰ ਲਿਆ ਨੇੜੇ।
ਦੋ ਟਾਈਮ ਧਾਰਾ ਮਾਰ ਕੇ ਦਿਖਾ ਦਿੰਦੇ ਆ ਜੀ।
ਧਾਰਾਂ ਨੀ, ਬੋਲਾ ਵਿਖਾ, ਇਹਦਾ ਬੋਲਾ ਚ ਵਿਖਾਉਣਾ ਨੀ, ਇਹਦਾ ਬੋਲਾ ਖੱਟੇ ਰੰਗ ਦਾ ਜਮਾਂ।
ਲਓ ਜੀ, ਚੈੱਕ ਕਰੋ ਜੀ। ਧਾਰਾਂ ਵੀ ਓਕੇ ਆ ਜਮਾ। ਬੈਕ ਵਾਲੇ ਥਣਾਂ ਚ ਮਾਰ ਕੇ ਬਾਈ ਦੇਖ ਸਕਦੇ ਹੋ, ਕੋਈ ਭੂਰ ਚਿੱਟਾ ਨੀਗਾ, ਜਮਾ ਓਕੇ ਆ ਜੀ। ਦੇਖ ਸਕਦੇ ਹੋ ਬੌਲਾ 18 ਕਿਲੋ ਭਾਂਡੇ ਵਾਲਾ ਤਿਆਰ ਆ। ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਛੇ ਚੋ ਲਿਓ। ਮਗਰ ਬੱਚਾ ਵੱਛਾ ਏ। ਜੇਰ ਦੀ ਬਾਈ ਕਹਿੰਦਾ ਡਨ ਓਕੇ ਆ ਜਮਾ। 26 ਕਿਲੋ ਪਿਛਲੇ ਸੂਏ ਬਾਈ ਦੱਸਦਾ ਕਿ ਮਾਲਕਾਂ ਨੇ ਦੱਸਿਆ ਕਿ ਦੁੱਧ ਦਿੱਤਾ ਵਾ। ਜਾਊ ਪਲੱਸ ਬਾਈ ਐਤਕੀ ਯਾਰ।
ਹਾਂ ਹਾਂ ਵੀਰੇ, ਜੇ ਚੰਗੀ ਸੇਵਾ ਹੋਈ ਤਾਂ ਪਲੱਸ ਜਾਣਾ ਚਾਹੀਦਾ ਯਾਰ, ਇਹ ਕਿਹੜਾ ਛੋਟੀ ਜੀ ਆ।
ਸਹੀ ਆ। ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂ। ਸ਼ਾਨਦਾਰ ਤੇ ਪੂਰਾ ਵੱਡਾ ਹਵਾਨਾ ਦੇਖ ਸਕਦੇ ਹੋ ਤੁਸੀਂ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗਿਆ। ਮੋੜ ਲਿਆ ਬਾਈ, ਹੱਥੀਂ ਚਵਾਈ ਵਾਲਾ ਥਣ ਆ ਜੀ, ਕੋਈ ਛੋਟਾ ਨੀ ਗਾ। ਨੇੜੇ ਤੋਂ ਦਿਖਾ ਦਿੰਦੇ ਆਪਾਂ, ਚੈੱਕ ਕਰ ਸਕਦੇ ਹੋ। ਮੁੱਲ ਬਾਈ ਇਹਦਾ ਜਾਇਜ਼ ਆ ਜੀ।
ਮੁੱਲ ਕੋਹ ਕਰਾ ਲਾ ਵੀਰੇ, 62,000 ਦੀ ਗਾਂ ਦੇਣੀ ਆ।
ਠੀਕ ਹੈ ਜੀ,
ਮੁੱਲ ਕਰਾਉਣ ਨੂੰ 75 ਕਰਾ ਲਾ, 70 ਕਰਾ ਲਾ, ਕੋਈ ਫਾਇਦਾ ਨਹੀਂ।
ਠੀਕ ਆ ਬਾਈ।
ਹਾਂ
ਯੈਸ ਨੋ ਬਾਈ ਦੱਸਦਾ 62,000 ਰੁਪਏ ਦੀ ਗਾਂ ਬਾਈ ਕਹਿੰਦਾ ਯੈਸ ਨੋ ਆ। ਕੱਲੀ ਛੋਟ ਛੱਪਾ ਹੀ ਹੋਊਗਾ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਬਾਕੀ ਬਾਈ HF ਨੂੰ ਤਾਂ ਕਰਮ ਵਾਲੀ ਨੂੰ ਜਿੰਨਾ ਖਵਾ ਲਾ ਉਨਾ ਹੀ ਦੁੱਧ ਲੈ ਲਾ।
25-26 ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ, ਸੇਵਾ ਚੰਗੀ ਹੋਵੇ ਤਾਂ ਜੀ। 2 ਨੰਬਰ ਕਿੰਨਵਾਂ ਸੂਆ ਸੂਈ ਆ ਬਈ?
ਇਹ ਪਲੂਣ ਵੱਛੀ ਆ, ਚਾਰ ਦੰਦ ਰੀਜਨਲ ਮੂੰਹ ਤੋਂ।
ਮੂੰਹ ਤੋਂ ਚਾਰ ਦੰਦ ਆ ਜੀ, ਚੈੱਕ ਕਰ ਸਕਦੇ ਹੋ। ਕਦੋਂ ਸੂਈ ਆ ਬਈ ਇਹ?
ਇਹ ਕੱਲ ਨਹੀਂ, ਇਹ ਪਰਸੋਂ ਸੂਈ ਆ ਵੀਰੇ।
ਬੱਚਾ ਕੀ ਦਿੱਤਾ ਜੀ?
ਵੱਛਾ ਭਰਾ ਇਹਦੇ ਮਗਰ ਵੀ।
ਮਗਰ ਵੀ ਅੱਛਾ, ਇਹਦੀ ਵੀ ਜੇਰ ਡਨ ਆ ਬਈ।
ਹਾਂਜੀ ਹਾਂਜੀ, ਗਾਰੰਟੀ ਜੇਰ ਦੀ।
ਠੀਕ ਆ ਜੀ। ਪਲੂਣ ਵੱਛੀ, ਹਾਈਟ ਬਹੁਤ ਚੰਗੀ ਆ, ਬਾਕੀ ਸਕਿਨ ਦੀ ਸ਼ਾਈਨਿੰਗ ਦੇਖ ਲਓ, ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ। ਪਲੂਣ ਦੇ ਇਹ ਜਿਹੇ ਥਣ ਘੱਟ ਹੀ ਮਿਲਦੇ ਆ। ਨੇੜੇ ਤੋਂ ਦਿਖਾ ਦਿੰਨੇ ਆ ਬਾਈ, ਮਾੜਾ ਜਿਹਾ ਰੋਕ ਲਈ।
ਬਾਕੀ ਜਰਸੀ ਪਿਓਰ ਆ ਵੀਰੇ, ਇੱਕ ਤਾਂ ਕੋਈ ਦੋ ਜੀ।
ਜਰਸੀ ਸਹੀ ਗੱਲ ਆ, ਪਿਓਰ ਆ, ਹਾਈਟ ਵੀ ਚੰਗੀ ਆ ਬਾਈ ਜਰਸੀ ਦੀ, ਕੋਈ ਛੋਟੀ ਨੀ ਗੀ। ਥਣਾਂ ਦੇ ਸਾਈਜ਼ ਪੂਰੇ ਟੌਪ ਦੇ। ਹੁਣ ਇਹਦੇ ਥੱਲੇ ਕਿੰਨਾ ਬੋਲਾ ਨੈਟ ਰੈਡੀ ਹੈ ਜੀ?
10 ਕਿਲੋ ਬੋਲਾ ਰੈਡੀ ਹੋਊ ਵੀਰੇ, ਕੋਈ ਚੋ ਕੇ ਜਾਵੇ, ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਫੇਰ ਜਾਵੇ ਆਪਣੇ ਘਰੋਂ ਵੀਰੇ।
10 ਕਿਲੋ ਕੰਡੇ ਵਾਲਾ।
ਹਾਂਜੀ, ਬੋਲਾ ਬਈ ਦੁੱਧ ਚ ਵਾਊਗੀ 15 ਤੋਂ 16 ਦੇ ਵਿੱਚ, ਵੱਛੀ ਕੱਦ ਵਾਲੀ ਵੱਡੀ ਆ।
ਕਿੰਨਾ ਕੁ ਪਾਜੂ ਬਈ ਦੁੱਧ? ਕੱਦ ਵਾਲੀ ਆ। ਬਾਕੀ ਬਈ ਖੂਬਸੂਰਤੀ ਬਹੁਤ ਆ ਵੱਛੀ ਦੀ, ਰੰਗ ਥੋੜਾ ਜਿਹਾ ਬਰਾਊਨ ਚ ਆ ਜਾਂਦਾ ਪਰ ਖੂਬਸੂਰਤੀ ਬਹੁਤ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਨੈਟ ਬੋਲਾ 10 ਕਿਲੋ ਤਿਆਰ ਆ। ਬਾਈ ਕਹਿੰਦਾ ਮੇਰੇ ਘਰੇ 2 ਟਾਈਮ ਚੋਲੇ, 4 ਚੋਲੇ, ਚਾਹੇ ਕੋਈ 6 ਚੋਲੇ। ਇਹਦਾ ਮੁੱਲ ਬਾਈ?
ਇਹ ਵੀਰੇ ਹਾਂ ਨਾ 46,000 ਦੀ ਦੇਵਾਂਗੇ।
ਠੀਕ ਆ ਬਈ, ਯੈਸ ਨੋ ਪ੍ਰਾਈਸ ਬਾਈ ਦੱਸਦਾ 46,000 ਰੁਪਿਆ। ਜਰਸੀ ਨਗੀਨਾ ਹੀ ਆ, ਬੱਚਾ ਇਹਦੇ ਮਗਰ ਵੀ ਬੱਚਾ ਹੀ ਆ ਜੀ। ਬਾਕੀ ਜੇਰ ਵਾਲੇ ਪਾਸੋਂ ਡਨ ਆ, ਇਹਦਾ ਵੀ ਥਣਾਂ ਵਾਲੇ ਪਾਸੋਂ ਬਈ ਡਨ ਆ ਜਮਾ।
ਜਮਾ ਓਕੇ ਆ ਵੀਰ।
ਠੀਕ ਆ ਜੀ, ਥਣਾਂ ਵਾਲੇ ਪਾਸੋਂ ਵੀ ਡਨ ਆ, ਜੇਰ ਵਾਲੇ ਪਾਸੋਂ ਵੀ ਡਨ ਆ।
ਹਾਂ,
ਤਸੱਲੀ ਆ ਕੇ ਕਰ ਲਿਓ ਆਪਦੀ, 2 ਟਾਈਮ 4 ਟਾਈਮ ਚਵਾਈ ਜ਼ਰੂਰ ਕਰ ਲਿਓ। 3 ਨੰਬਰ ਬਾਈ ਕਿਹੜੀ?
3 ਨੰਬਰ ਗਾਂ ਵੀਰੇ ਸੂਈ ਸਵਾਈ ਹੈ ਵੀ।
ਇਹ ਕਦੋਂ ਸੂਈ ਆ ਬਾਈ?
ਇਹ ਕੱਲ ਸੂਈ ਆ।
ਇਹਨੇ ਕੀ ਬੱਚਾ ਦਿੱਤਾ?
ਇਹ ਆਪਾਂ ਗੱਬਣ ਦਾ ਸੌਦਾ ਸੀਗਾ, ਗਾਂ ਸੂਪੀ ਸੀ, ਹੁਣ ਲੈ ਕੇ ਆਂਦੀ ਪਾ ਕੇ ਹੁਣੇ।
ਹੁਣੇ ਪਾ ਕੇ। ਠੀਕ ਆ, ਇਹਦੇ ਮਗਰ ਵੀ ਬੱਚੇ ਤੁਸੀਂ ਦੇਖ ਸਕਦੇ ਹੋ,
ਇਹਦੇ ਮਗਰ ਵੀ ਵੱਛਾ ਹੀ ਆ। ਆ ਸਾਫ ਨਾਲੇ ਸੱਟੀ ਜਾਂਦੀ ਆ, ਜੇਰ ਜੂਰ ਪਈ ਵੀ ਜਮਾ।
ਜੇਰ ਪਈ।
ਹਾਂ,
ਹੁਣ ਇਹਦੇ ਥੱਲੇ ਬੋਲਾ ਕਿੰਨਾ ਤਿਆਰ ਆ ਜੀ?
ਇਹ ਵੀਰੇ ਵੇਖ, ਆਪਾਂ ਲਈ ਸੀ ਗੱਬਣ ਗਾਂ, ਠੀਕ ਆ, ਆਪਾਂ ਨੀ ਹਜੇ ਚੋਈ, ਆਪਾਂ ਤਾਂ ਹਜੇ ਹੁਣ ਉਵੇਂ ਗੱਡੀ ਵਾਲਾ ਪਾ ਕੇ ਲੈ ਕੇ ਆ, ਗੱਡੀ ਵਾਲਾ ਦਾ ਧਲਿਆਰਾ ਗਾਂ ਦੇ ਸੰਗਲ ਉਹਨਾਂ ਦਾ ਪਾਇਆ ਵਾ।
ਠੀਕ ਆ ਬਾਈ, ਠੀਕ ਆ ਜੀ, ਠੀਕ ਆ ਜੀ,
ਤੂੰ ਆ ਗਿਆ ਵੀਡੀਓ ਬਣਾਉਣ ਲੱਗ ਗਈ, ਠੀਕ ਆ। ਥਣਾਂ ਦੀ ਗਾਰੰਟੀ ਆ, ਗੱਬਣ ਖਿੱਚੀ ਵੀ ਆ ਮੇਰੀ, ਠੀਕ ਆ ਨਾ।
ਠੀਕ ਆ ਬਾਈ।
ਹਾਂ, ਜਿਹੜੀ ਗੱਲ ਆ, ਕੱਲ ਸੂਪੀ ਜੇ ਸੂਆ ਪਹਿਲਾ, ਦੋ ਦੰਦ ਮੂੰਹ ਤੋਂ।
ਤੇ ਸੂਆ ਕਿੰਨਵਾਂ ਬਾਈ? ਮੂੰਹ ਤੋਂ ਦੋ ਤੋੜ ਕੇ ਦਿਖਾ ਦੇ ਜੀ।
ਹਾਂ,
ਮੂੰਹ ਤੋਂ ਦੋ ਦੰਦ ਆ ਜੀ, ਪਹਿਲਾ ਸੂਆ, ਮਗਰ ਇਹਦੇ ਵੀ ਬੱਚਾ ਵੱਛਾ ਹੀ ਆ, ਤਾਜੀ ਆਈ ਆ ਜੀ।
ਝੂਠ ਨਾ।
ਥਣਾਂ ਦੀ ਓਕੇ ਆ, ਬੇਫਿਕਰ ਹੋ ਜਾਓ। ਬਾਕੀ ਕਿੰਨਾ ਕੁ ਪਾਜੂ ਬਈ ਦੁੱਧ?
ਦੁੱਧ ਵੀ ਥਣ ਲੇਵੇ ਦਾ ਅੰਦਾਜ਼ਾ ਇਹ ਕਹਿੰਦਾ ਵੀ 16 ਕਿਲੋ 17 ਦੁੱਧ ਚਵਾ ਦੂਗੀ ਵੈੜ।
ਠੀਕ ਆ, ਬਾਕੀ ਸੋਹਣੀ ਆ ਬਾਈ, ਹਾਈਟ ਦਰਮਿਆਨੀ ਆ ਜੀ। ਬਾਕੀ ਥਣ ਭਾਂਡੇ ਦੀ ਪੂਰੀ ਸਾਫ ਆ, ਚਾਰ ਹੀ ਥਣ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲੇ। ਦੁੱਧ ਤੁਹਾਡੀ ਸੇਵਾ ਦਾ, ਮੇਨ ਗੱਲ ਥਣਾਂ ਦੀ ਆ, ਉਹਦੇ ਵੱਲੋਂ ਬਾਈ ਕਹਿੰਦਾ ਬੇਫਿਕਰ ਹੋ ਜਾਓ, ਆਪਣੇ ਜਮਾਂ ਚੈੱਕ ਕੀਤੇ ਵੇ ਓਕੇ ਆ। ਆ ਕੇ ਤਸੱਲੀ ਫਿਰ ਵੀ ਕਰਨੀ ਹੋਈ ਤਾਂ ਕੋਈ ਕਰ ਸਕਦਾ। ਸੀਲ ਸਾਊ ਵੀ ਕਰਮ ਵਾਲੀ ਪੂਰੀ ਹੈ, ਚਾਹੇ ਜਵਾਕ ਚੋਈ ਜਾਣ ਜੀ। ਇਹਦਾ ਅੱਗੇ ਬਾਈ 4 ਨੰਬਰ।
ਇਹ ਬਾਈ ਕਾਲੀ ਜਰਸੀ ਆ।
ਠੀਕ ਆ ਜੀ, ਗੱਭਣ ਆ ਬਾਈ?
ਦੋ ਗੱਭਣ ਆ, ਦੋ ਦੰਦ ਬੱਚਾ ਮੂੰਹ ਤੋਂ ਹਜੇ।
ਮੂੰਹ ਤੋਂ ਦੋ ਚੈੱਕ ਕਰਾ ਦੇ ਬਾਈ।
ਕਰਵਾ ਦਨੇ।
ਲਓ ਜੀ, ਮੂੰਹ ਤੋਂ ਦੋ ਦੰਦ ਬੱਚਾ, ਨਗੀਨਾ, ਮੂੰਹ ਤੋਂ ਦੋ ਦੰਦ ਆ ਜੀ, ਪਹਿਲਾ ਸੂਆ। ਦਿਨ ਕਿੰਨੇ ਲੈ ਜੂ ਬਾਈ?
ਦਿਨ ਬਾਈ 5 4 5 ਲੈ ਸਕਦੀ ਹੈ ਜੀ।
ਕਿੰਨਾ ਪਾਜੂ ਦੁੱਧ ਜੀ?
ਦੁੱਧ ਬਾਈ ਨਾ ਤਾਂ ਹੁਣ ਮੈਂ ਚੋ ਕੇ ਆਇਆ, ਨਾ ਹੁਣ ਇਹਦੇ ਵਿੱਚ ਕੋਈ ਵੜਿਆ, ਦਾ ਮਾਲਕ ਦੱਸੂ ਦੁੱਧ ਵੀ ਕਿੰਨਾ ਚੋ ਸਕਦਾ ਆਪਦੀ ਜ਼ਰੂਰਤ ਤੇ।
ਠੀਕ ਹੈ ਜੀ।
ਜਿਹੜਾ ਸੇਵਾ ਕਰੂ ਉਹੀ ਚੋਊ ਹੁਣ।
ਬਾਕੀ ਥਣ ਭਾਂਡੇ ਦੀ ਬਹੁਤ ਸਾਫ ਆ, ਹਵਾਨਾ ਤੁਸੀਂ ਦੇਖ ਸਕਦੇ ਹੋ ਪੂਰਾ ਸੋਹਣਾ ਤੇ ਠੋਸ, ਥਣਾਂ ਦੇ ਸਾਈਜ਼ ਵੀ ਸੋਹਣੇ ਆ।
ਮੂਹਰੋਂ ਥਣ ਬਹੁਤ ਚੰਗਾ ਲੱਗਾ ਅੰਕਲ ਜੀ।
ਮੂਹਰਲੇ ਥਣਾਂ ਤੋਂ ਵੀ ਬਾਈ ਗਿੱਠ ਵਾਂਗੂ ਹਵਾਨਾ ਅੱਗੇ ਨੂੰ ਹਾਂ ਤੇ ਬੈਕ ਸਾਈਡ ਨੂੰ ਵੀ ਗਿੱਠ ਵਾਂਗੂ ਆ। ਚੈੱਕ ਕਰੋ ਜਦੋਂ ਤੁਰਦੀ ਆ। ਬਾਕੀ ਹਾਈਟ ਵੀ ਚੰਗੀ ਆ, ਜਿਹੜੇ ਹਿਸਾਬ ਨਾਲ ਮੂੰਹ ਤੋਂ ਦੋ ਦੰਦ ਆ, ਹਾਈਟ ਪੂਰੀ ਚੰਗੀ ਹੈ, ਵਜਨ ਵਜੂਦ ਦੀ ਵੀ ਚੰਗੀ ਆ। ਦੁੱਧ ਤੁਹਾਡੀ ਸੇਵਾ ਦਾ, ਦਿਨ ਹਜੇ ਲੈ ਜੂਗੀ ਕਰਮ ਵਾਲੀ, ਉਦੋਂ ਤੱਕ ਹੋਰ ਵੀ ਸੋਹਣਾ ਹਵਾਨਾ ਤਿਆਰ ਕਰੂਗੀ। ਥਣਾਂ ਦੀ ਡਨ ਆ ਬਾਈ?
ਥਣਾਂ ਦੀ ਓਕੇ ਆ, ਥਣ ਆਪਣਾ ਕੋਈ ਹੱਥ ਨਾ ਲਾਵੇ।
ਠੀਕ ਆ, ਇਹਦਾ ਮੁੱਲ ਬਾਈ?
ਇਹ ਬਾਈ 40 ਤੇ 6 46,000 ਦੀ ਹਾਂ ਨਾ ਦੇਵਾਂਗੇ।
ਠੀਕ ਹੈ, 46,000 ਦੀ ਯੈਸ ਨੋ ਆ। ਬਾਕੀ ਫੇਸ ਕੁਆਲਿਟੀ ਇਹਦੀ ਵੀ ਸੋਹਣੀ ਆ, ਦੇਖ ਸਕਦੇ ਹੋ। ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ। ਅੱਗੇ ਬਾਈ 5 ਨੰਬਰ, ਵੱਡੀ ਗਾਂ, ਸੂਆ ਕਿੰਨਵਾਂ ਜੀ?
ਸੂਆ ਦੂਜਾ ਬਈ।
ਦਿਨ ਕਿੰਨੇ ਲੈ ਜੂ ਬਾਈ?
ਦਿਨ 10 ਦੀ ਕੱਚੀ ਆ।
ਕਿੰਨਾ ਪਾਜੂ ਦੁੱਧ?
ਦੁੱਧ ਬਈ 22 ਲੀਟਰ ਪਲੂਣ ਦਾ ਦਿੱਤਾ, 10 ਦਿਨਾਂ ਦੀ ਵੈੜ ਕੱਚੀ ਆ।
ਤੋਰ ਕੇ ਦਿਖਾ ਦੇ ਜੀ। ਦੂਜਾ ਸੂਆ, ਵਜਨ ਵਜੂਦ ਦੀ ਬਹੁਤ ਚੰਗੀ ਆ। ਪਿਛਲੇ ਸੂਏ ਬਾਈ ਦੱਸਦਾ 22 ਲੀਟਰ ਦੁੱਧ ਦਿੱਤਾ ਵਾ, ਐਗਜ਼ਰ ਪਲੱਸ ਦੀ ਉਮੀਦ ਆ। ਬਾਕੀ ਝੋਲ ਹਵਾਨੇ 'ਚ ਤੁਸੀਂ ਦੇਖ ਸਕਦੇ ਹੋ ਬਹੁਤ ਪਈ ਆ।
ਹਜੇ ਤਾਂ ਵੱਛੀ ਕੱਚੀ ਆ ਯਾਰ, ਵੱਛੀ ਦਾ ਅੰਤ ਹੀ ਕੋਈ ਨਹੀਂ ਵੈੜੇ।
ਸਹੀ ਗੱਲ ਹੈ ਜੀ। ਹੋ ਸਕਦਾ 10 ਦਿਨਾਂ ਤੋਂ 2-4 ਦਿਨ ਵੱਧ ਵੀ ਲੈ ਜੇ, ਕਿਉਂਕਿ ਕੱਚੀ ਥੋੜੀ ਜ਼ਿਆਦਾ ਹੀ ਆ।
ਥਣ ਬਹੁਤ ਚੰਗਾ ਥਣ ਵਿਖਾ ਦੇ।
ਥਣਾਂ ਦੀ ਓਕੇ ਆ, ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ ਆ ਜੀ।
ਇਹ ਵੀਰੇ 52 ਦੀ ਦੇਵਾਂਗੇ ਅੱਜ ਕੱਚੀ ਵੈੜ।
ਠੀਕ ਹੈ ਜੀ, ਜਿੱਦੇ ਤਿਆਰ ਹੋ ਗਈ ਬਾਈ?
ਹਾਂ, ਉਹਦੇ ਦਾ ਪਤਾ ਹੀ ਨਹੀਂ ਕਿਹੜਾ ਪਾਸਾ ਕਰ ਜੇ, ਗਾਂ ਪਲੀ ਬਾਹਲੀ ਆ।
ਠੀਕ ਹੈ ਜੀ, ਅੱਜ ਦਾ ਮੁੱਲ 52,000 ਰੁਪਿਆ, ਬਾਕੀ ਮਾਣ ਤਾਣ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ।
ਜਗਜੀਤ ਵੀਰ ਗੱਲ ਸੁਣ ਜੀ।
ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਧੰਨਵਾਦ।